ਕਲੀਅਰ ਮੈਜੋਰਿਟੀਜ਼, ਮੈਂ ਕਿਹਾ 80 ਸੀਟਾਂ ਆਉਣਗੀਆਂ।
ਕੋਈ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੇ ਪੰਜਾਬ ਦੇ ਵਿੱਚ, ਇੱਕ ਮਿੰਟ ਯਾਰ,
ਯਾਰ, ਜਦੋਂ ਜਦੋਂ 80 ਸੀਟਾਂ ਆ ਰਹੀਆਂ, ਫਿਰ ਗੱਠਜੋੜ ਦੀ ਕੀ ਲੋੜ ਹੈ? 80 ਸੀਟਾਂ ਆ ਰਹੀਆਂ, ਕਲੀਅਰ ਸਰਕਾਰ ਹੈ।
ਰੈਗੂਲਰ ਮਾਮਲਾ ਬਾਰੇ ਕੋਈ ਗੱਲਬਾਤ ਹੋਈ ਹੈ?
ਮੈਂ ਉਹ ਲੀਗਲ ਮੈਟਰ ਹੈ, ਸਾਡੇ ਲੀਗਲ ਕਰ ਰਿਹਾ, ਪਰ ਮਜੀਠੀਆ ਸਾਹਿਬ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਸਾਰੀ ਉਹਨਾਂ ਦੇ ਮਗਰ ਹੈ। ਤੇ ਸਾਨੂੰ Akali Dal ਪਾਰਟੀ ਨੂੰ ਕੋਈ ਡਰ ਨਹੀਂ, ਸਾਨੂੰ ਪੂਰਾ ਵਿਸ਼ਵਾਸ ਅਦਾਲਤਾਂ ਤੇ ਹੈ, ਜੁਡੀਸ਼ੀਅਲ ਸਿਸਟਮ ਤੇ ਹੈ। ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਝੂਠਾ ਕੇਸ ਪਾਉਣ ਦੀ। ਗਰੰਟੀ ਦਿੰਦਾ, ਮੇਰੀ ਜ਼ਬਾਨ ਹੈ, ਸਾਰੀ ਪਾਰਟੀ ਦੀ ਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਝੂਠਾ ਕੇਸ ਕੀਤਾ ਗਿਆ ਹੈ, ਉਹ ਨਿਰਦੋਸ਼ ਹੈ।
ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਦੇ ਨਤੀਜੇ 10 ਮਾਰਚ ਨੂੰ ਐਲਾਨੇ ਜਾਣਗੇ। ਇਸ ਬਾਰੇ ਪਟਿਆਲਾ ਪਹੁੰਚੇ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵੱਡਾ ਦਾਅਵਾ ਕੀਤਾ ਹੈ। ਉਹਨਾਂ ਕਿਹਾ ਕਿ Akali Dal 80 ਸੀਟਾਂ ਜਿੱਤ ਕੇ ਪੰਜਾਬ ਵਿੱਚ ਸਰਕਾਰ ਬਣਾਵੇਗਾ ਅਤੇ ਸਾਨੂੰ ਕਿਸੇ ਨਾਲ ਗੱਠਜੋੜ ਕਰਨ ਦੀ ਲੋੜ ਨਹੀਂ ਪਵੇਗੀ।
ਮੈਂ ਹੁਣੀ ਮੈਂ ਆਪਣੀ ਹਰਸਿਮਰਤ ਕੌਰ ਬਾਦਲ ਤੇ ਸਾਡੇ ਵਕੀਲ ਬਿਕਰਮ ਸਿੰਘ ਮਜੀਠੀਆ ਜੀ ਨੂੰ ਮਿਲ ਕੇ ਆਏ ਹਾਂ। ਦੂਜੀ ਗੱਲ ਮੈਂ ਕਹਿਣਾ ਚਾਹਣਾ ਕਿ ਬਹੁਤ ਆਪਣੇ ਪੰਜਾਬੀ ਯੂਕਰੇਨ 'ਚ ਫਸੇ ਹੈ, ਬਹੁਤ ਨੌਜਵਾਨ ਬੱਚੇ ਫਸੇ ਹੈ। ਗਵਰਨਮੈਂਟ ਆਫ ਇੰਡੀਆ ਨੂੰ ਮੈਂ ਬੇਨਤੀ ਕਰਨਾ ਚਾਹਣਾ, ਜ਼ਿਆਦਾ ਐਕਟਿਵ ਹੋਣ ਉੱਥੇ, ਜਿਸ ਜਿਸ ਹਲੇ ਬਹੁਤ ਲੋੜ ਹੈ, ਤੇ ਪੰਜਾਬ ਗਵਰਨਮੈਂਟ ਨੂੰ ਵੀ ਇਮੀਡੀਏਟਲੀ ਆਪਣੇ ਅਫਸਰ ਡਿਸਪੈਚ ਕਰਨੇ ਚਾਹੀਦੇ ਆ। ਆ ਜਿਹੜੇ ਬਾਰਡਰ ਜਿਹੜੇ ਏਰੀਆ, ਉੱਥੇ ਪੰਜਾਬ ਗਵਰਨਮੈਂਟ ਆਪਣੇ ਇੱਕ ਇੱਕ ਅਫਸਰ ਭੇਜਣ ਕਿ ਉਹ ਆਪਣੇ ਆਇਡੈਂਟੀਫਾਈ ਕਰਕੇ ਤੇ ਆਪਣੇ ਜਿਹੜੇ ਬੱਚੇ, ਕਿਉਂਕਿ ਉੱਥੇ ਹਰ ਸੂਬੇ ਦੇ ਬੱਚੇ ਆਉਣਗੇ ਤੇ ਪੰਜਾਬ ਅਫਸਰ ਆਪ ਉੱਥੇ ਕੰਟੈਕਟ ਕਰਨਗੇ, ਇਹ ਸੂਬੇ ਦੇ ਅਸੀਂ ਬੈਠੇ ਹਾਂ, ਸੋ that ਆਪਣੇ ਪੰਜਾਬੀ ਬੱਚੇ ਆਪਾਂ ਵੱਧ ਤੋਂ ਵੱਧ ਛੇਤੀ ਵਾਪਸ ਲੈ ਕੇ ਆਈਏ। ਇੱਕ ਜਿਹੜੇ ਜਿਹੜੇ ਪਰਿਵਾਰਾਂ ਨੂੰ ਆ ਜਿਹੜੇ ਹੈਗੇ, ਜਿਨ੍ਹਾਂ ਦੇ ਬੱਚੇ ਹੈ, ਇੱਥੇ ਸਪੈਸ਼ਲ ਹੈਲਪਲਾਈਨ ਖੋਲ ਕੇ ਉਹਨਾਂ ਨਾਲ ਡੇਲੀ ਆਵਰਲੀ ਕੰਟੈਕਟ ਕੀਤਾ ਜਾਏ, ਤਾਂ ਹੀ ਆਪਣੇ ਬੱਚਿਆਂ ਨੂੰ ਉੱਥੋਂ ਕੱਢ ਸਕਾਂਗੇ ਆਪਾਂ।
ਬਾਦਲ ਸਾਹਿਬ, ਇੱਕ ਐਡਵਾਈਜ਼ਰੀ ਨੂੰ ਲੈ ਕੇ ਜਿਹੜੀ ਐਡਵਾਈਜ਼ਰੀ ਸੈਂਟਰ ਵੱਲੋਂ ਜਾਰੀ ਕੀਤੀ ਗਈ ਹੈ, ਉਹਦੇ ਵਿੱਚ ਕਾਫੀ ਕਨਫਿਊਜ਼ਿੰਗ ਹੈ ਕਿ ਜਿਹੜੇ ਰੂਸ ਦੇ ਨੇੜੇ ਤੇੜੇ ਇਲਾਕੇ ਲੱਗਦੇ ਆ, ਉੱਥੇ ਤੱਕ ਪਹੁੰਚ ਨਹੀਂ ਕੀਤੀ ਜਾ ਰਹੀ।
Akali Dal ਨਾਲ ਕੋਈ ਸੰਪਰਕ ਹੋ ਰਿਹਾ ਜੀ ਬੱਚਿਆਂ ਦਾ ਕੋਈ?
ਮੈਂ ਉਹੀ ਕਹਿਣਾ ਚਾਹਣਾ, ਕਈ ਰੂਸ ਦੇ ਜਿਹੜੇ ਦੂਜੇ ਸੂਬਿਆਂ ਦੇ ਜਿਹੜੇ ਕੰਟਰੀਜ਼ ਹੈ, ਕੋਈ 1000 ਕਿਲੋਮੀਟਰ ਹੈ, ਕੋਈ 1200 ਕਿਲੋਮੀਟਰ ਹੈ। ਤੋ ਇਸ ਕਰਕੇ ਕਈ ਐਜੇ ਬਾਰਡਰ ਹੈ ਜਿਹੜੇ ਰੂਸ ਤੇ ਬੈਲਾਰੂਸ ਸਜਵੇ, ਉੱਥੇ ਸਪੈਸ਼ਲ, ਕਿਉਂਕਿ ਹਿੰਦੁਸਤਾਨ ਦਾ ਜਿਹੜਾ ਹੈਗਾ ਆਪਣਾ ਸੰਪਰਕ ਰਸ਼ੀਆ ਨਾਲ ਹੈਗਾ, ਸੋ ਰਸ਼ੀਆ ਨੂੰ ਉਹਦੇ ਜੇ ਸੰਪਰਕ ਨਾਲ ਹੋਣ ਕਰਕੇ ਆਪਣੀ ਰਿਲੇਸ਼ਨਸ਼ਿਪ ਨੂੰ ਯੂਜ਼ ਕਰਕੇ ਉਹਨਾਂ ਨੂੰ ਇਮੀਡੀਏਟਲੀ ਇਵੈਕੂਏਟ ਕਰਨੇ ਚਾਹੀਦੇ ਇੰਡੀਅਨ ਬੱਚੇ।
ਬਾਦਲ ਸਾਹਿਬ,
ਤੇ ਦੂਜੀ ਗੱਲ ਹੋਰ ਹੈ, ਤੇ ਜਿਹੜਾ ਮੈਂ ਕਹਿਣਾ ਚਾਹਣਾ ਕਿ ਦੋ ਤਿੰਨ ਫੈਸਲੇ ਗਵਰਨਮੈਂਟ ਆਫ ਇੰਡੀਆ ਨੇ ਸਹੀ ਨਹੀਂ ਕੀਤੇ। ਇੱਕ ਭਾਖੜਾ ਬਿਆਸ ਮੈਨੇਜਮੈਂਟ ਦਾ ਜਿਹੜਾ ਹੈਗਾ, ਜਿਹੜੀ ਫੈਡਰਲ ਢਾਂਚਾ, ਸ਼੍ਰੋਮਣੀ Akali Dal ਸਦਾ ਕਹਿੰਦਾ ਰਿਹਾ ਕਿ ਫੈਡਰਲ ਸਟਰਕਚਰ ਪੰਜਾਬ ਦੇਸ਼ 'ਚ ਹੋਣਾ ਚਾਹੀਦਾ ਹੈ, ਸੂਬਿਆਂ ਨੂੰ ਵੱਧ ਅਧਿਕਾਰ ਹੋਣੇ ਚਾਹੀਦੇ ਹੈ, ਪਰ ਹੌਲੀ ਹੌਲੀ ਸੂਬਿਆਂ ਦੇ ਅਧਿਕਾਰ ਘਟੀ ਜਾ ਰਹੇ ਹੈ। ਸੋ Akali Dal ਆਪਣੇ ਸਟੈਂਡ ਤੇ ਕਾਇਮ ਹੈ ਤੇ ਪ੍ਰਮਾਤਮਾ ਮਿਹਰ ਕਰੇ, ਸਰਕਾਰ ਆਪਣੀ ਬਣਦੀ ਹੈ ਤੇ ਅਸੀਂ ਵਾਪਸ ਜੋ ਪਾਵਰਸ ਆਪਣੀਆਂ ਲੂਜ਼ ਹੋਈਆਂ, ਉਹ ਅਸੀਂ ਵਾਪਸ ਸੈਂਟਰ ਤੋਂ ਵਾਪਸ ਲੈ ਕੇ ਆਵਾਂਗੇ।
ਬਾਦਲ ਸਾਹਿਬ, ਕਿੰਨੀਆਂ ਕੁ ਸੀਟਾਂ ਦਾ ਆਪਾਂ ਦਾਅਵਾ ਕਰਦੇ ਹਾਂ ਕਿ ਕਿੰਨੀਆਂ ਕੁ ਸੀਟਾਂ?
ਕਲੀਅਰ ਮੈਜੋਰਿਟੀਜ਼, ਮੈਂ ਕਿਹਾ 80 ਸੀਟਾਂ ਆਉਣਗੀਆਂ।
ਕੋਈ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੇ ਪੰਜਾਬ ਦੇ ਵਿੱਚ, ਇੱਕ ਮਿੰਟ ਯਾਰ,
ਯਾਰ, ਜਦੋਂ ਜਦੋਂ 80 ਸੀਟਾਂ ਆ ਰਹੀਆਂ, ਫਿਰ ਗੱਠਜੋੜ ਦੀ ਕੀ ਲੋੜ ਹੈ? 80 ਸੀਟਾਂ ਆ ਰਹੀਆਂ, ਕਲੀਅਰ ਸਰਕਾਰ ਹੈ।
ਬਾਰੇ ਕੋਈ ਗੱਲਬਾਤ ਹੋਈ ਜੀ ਅੱਗੇ?
ਮੈਂ ਉਹ ਲੀਗਲ ਮੈਟਰ ਹੈ, ਸਾਡੇ ਲੀਗਲ ਕਰ ਰਿਹਾ, ਪਰ ਮਜੀਠੀਆ ਸਾਹਿਬ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਸਾਰੀ ਉਹਨਾਂ ਦੇ ਮਗਰ ਹੈ।
ਬਾਦਲ ਸਾਹਿਬ, ਇਹ ਕਿਹਾ ਜਾ ਰਿਹਾ, ਬਾਦਲ ਸਾਹਿਬ,
ਇੱਕ ਬੜਾ ਦੁੱਖ ਨਾਲ ਕਹਿਣਾ ਪੈਂਦਾ, ਪਿਛਲੀ ਵਾਰ ਗੁਲਾਬੀ ਸੁੰਡੀ, ਪਿਛਲੀ ਵਾਰ ਪਿਛਲੀ ਫਸਲ ਤੇ ਗੁਲਾਬੀ ਸੁੰਡੀ ਨੇ ਬਹੁਤ ਵੱਡਾ ਨੁਕਸਾਨ ਆਪਣੇ ਕਿਸਾਨਾਂ ਦਾ ਕੀਤਾ, ਪਰ ਪੰਜਾਬ ਸਰਕਾਰ ਨੇ ਮੁਆਵਜ਼ਾ ਨਹੀਂ ਦਿੱਤਾ। ਹੁਣ ਫਿਰ ਤੋਂ ਗੁਲਾਬੀ ਸੁੰਡੀ ਦਾ ਹਮਲਾ ਹੋਇਆ ਹੈ, ਤਾਂ ਮੈਂ ਬੇਨਤੀ ਕਰਦਾ ਪੰਜਾਬ ਦੀ ਸਰਕਾਰ ਨੂੰ, ਭਾਵੇਂ 7-8 ਦਿਨ ਹੈ, ਜਿਹੜੇ ਉੱਥੇ ਚੀਫ ਸੈਕਟਰੀ, ਐਗਰੀਕਲਚਰ ਸੈਕਟਰੀ ਹੈ, ਸਾਰਿਆਂ ਨੂੰ ਇਮੀਡੀਏਟਲੀ ਉੱਥੇ ਆਪਣੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਤੇ ਪੰਜਾਬ ਦੀ ਐਗਰੀਕਲਚਰ ਮਿਨਿਸਟਰੀ ਡਿਪਾਰਟਮੈਂਟ ਉੱਥੇ ਜਾਣ, ਪਤਾ ਕਰਨ ਕੀ ਹੈ। ਨਹੀਂ ਤਾਂ ਫਿਰ ਤੋਂ ਪਿਛਲੇ ਸਾਲ ਵਾਂਗੂ ਐਤਕੀਂ ਨੁਕਸਾਨ ਹੋ ਗਿਆ ਤਾਂ ਬਹੁਤ ਵੱਡਾ ਨੁਕਸਾਨ।
ਭਾਵੇਂ ਕਿ ਹਰ ਪਾਰਟੀ ਆਪਣੀ ਜਿੱਤ ਦਾ ਦਾਅਵਾ ਕਰ ਰਹੀ ਹੈ, ਪਰ ਇਹ ਤਾਂ 10 ਮਾਰਚ ਦੇ ਨਤੀਜੇ ਦੱਸਣਗੇ ਕਿ ਇਸ ਵਾਰ ਪੰਜਾਬੀਆਂ ਦਾ ਦਿਲ ਕਿਸ ਪਾਰਟੀ ਨੇ ਜਿੱਤਿਆ ਹੈ। Bureau report, D5 channel Punjabi.
D5 Channel Punjabi ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ ਤੇ ਕਲਿੱਕ ਕਰੋ।
ਕੀ ਹੁੰਦੀ ਹੈ ਜਮਾਬੰਦੀ, ਕਿਵੇਂ ਬਣਦੀ ਹੈ ਵਸੀਅਤ, ਜ਼ਮੀਨ ਜਾਇਦਾਦ ਦੇ ਹਰ ਮਸਲੇ ਤੇ ਕਰਾਂਗੇ ਚਰਚਾ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਨਾਇਬ ਤਹਿਸੀਲਦਾਰ.com, ਕਾਨੂੰਨ ਜਾਇਦਾਦ ਦਾ।
ਕਲੀਅਰ ਮੈਜੋਰਿਟੀਜ਼, ਮੈਂ ਕਿਹਾ 80 ਸੀਟਾਂ ਆਉਣਗੀਆਂ।
ਕੋਈ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਹੈ ਕਿ ਜੇ ਪੰਜਾਬ ਦੇ ਵਿੱਚ, ਇੱਕ ਮਿੰਟ ਯਾਰ।
ਯਾਰ, ਜਦੋਂ ਜਦੋਂ 80 ਸੀਟਾਂ ਆ ਰਹੀਆਂ, ਫਿਰ ਗੱਠਜੋੜ ਦੀ ਕੀ ਲੋੜ ਹੈ? 80 ਸੀਟਾਂ ਆ ਰਹੀਆਂ, ਕਲੀਅਰ ਸਰਕਾਰ ਹੈ।
ਰੈਗੂਲਰ ਮਾਮਲਾ ਬਾਰੇ ਕੋਈ ਗੱਲਬਾਤ ਹੋਈ ਜੀ ਅੱਗੇ?
ਮੈਂ ਉਹ ਲੀਗਲ ਮੈਟਰ ਹੈ, ਸਾਡੇ ਲੀਗਲ ਕਰ ਰਿਹਾ, ਪਰ ਮਜੀਠੀਆ ਸਾਹਿਬ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਚੜ੍ਹਦੀ ਕਲਾ 'ਚ ਹੈ ਤੇ ਪਾਰਟੀ ਸਾਰੀ ਉਹਨਾਂ ਦੇ ਮਗਰ ਹੈ। ਤੇ ਸਾਨੂੰ Akali Dal ਪਾਰਟੀ ਨੂੰ ਕੋਈ ਡਰ ਨਹੀਂ, ਸਾਨੂੰ ਪੂਰਾ ਵਿਸ਼ਵਾਸ ਅਦਾਲਤਾਂ ਤੇ ਹੈ, ਜੁਡੀਸ਼ੀਅਲ ਸਿਸਟਮ ਤੇ ਹੈ। ਇਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਝੂਠਾ ਕੇਸ ਪਾਉਣ ਦੀ। ਗਰੰਟੀ ਦਿੰਦਾ, ਮੇਰੀ ਜ਼ਬਾਨ ਹੈ, ਸਾਰੀ ਪਾਰਟੀ ਦੀ ਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਝੂਠਾ ਕੇਸ ਕੀਤਾ ਗਿਆ ਹੈ, ਉਹ ਨਿਰਦੋਸ਼ ਹੈ।